ਉਹਨੂੰ ਫੇਰ ਬੀਬੀ ਕਹੀ ਜਾਂਦਾ ਤੂੰ।
ਸਰਕਾਰ ਦੀਆਂ ਕਠਪੁਤਲੀਆਂ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ।
ਡੀਸੀ ਮੁਕਤਸਰ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਐਸਡੀਐਮ ਮਲੋਟ ਮੁਰਦਾਬਾਦ। ਡੀਸੀ ਮੁਕਤਸਰ ਮੁਰਦਾਬਾਦ। ਡੀਸੀ ਮੁਕਤਸਰ। ਬਲਜੀਤ ਕੌਰ ਮੁਰਦਾਬਾਦ। ਬਲਜੀਤ ਕੌਰ, ਬਲਜੀਤ ਕੌਰ।
1 ਰੁਪਈਆ ਤੇਲ 'ਚ, 1 ਰੁਪਈਆ ਤੇਲ ਤੇ।
ਮਾਨ ਬੈਠਾ ਜੇਲ੍ਹ 'ਚ।
ਹਾਂਜੀ ਮੈਮ, ਜੋ
ਧਰਨੇ ਦੇ ਵਿੱਚ ਬੈਠੇ ਹੋ, ਕੀ ਵਜ੍ਹਾ ਹੈ?
ਦੇਖੋ, ਇਹਦੀ ਵਜ੍ਹਾ ਆਮ ਆਦਮੀ ਪਾਰਟੀ ਦੀ ਬੌਖਲਾਹਟ ਹੈ। ਜੇ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਜਿੱਤ ਸਕਦੇ ਹਾਂ ਤਾਂ ਫਿਰ ਸਾਰੇ ਕੈਂਡੀਡੇਟਸ ਨੂੰ ਲੜਨ ਦਿੰਦੇ, ਮੈਦਾਨ 'ਚ ਆਉਣ ਦਿੰਦੇ, ਲੋਕਾਂ ਨੇ ਜਿਹਨੂੰ ਵੋਟਾਂ ਪਾਉਣੀਆਂ ਸੀ ਪਾ ਦਿੰਦੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਪਰ ਕੱਲ ਇਹਨਾਂ ਨੇ ਆਪਦੀ ਪਾਰਟੀ ਨੂੰ ਛੱਡ ਕੇ ਬਾਕੀ ਸਾਰੇ ਕੈਂਡੀਡੇਟਸ ਦੇ ਕਾਗਜ਼ ਰੱਦ ਕੀਤੇ ਆ। ਕਾਰਨ ਬੇਬੁਨਿਆਦ, ਬੇਤੁਕੇ ਕਾਰਨ ਕਿ ਇਹ ਜਿਹੜੀ ਰਸੀਦ ਸੀਗੀ ਇਹ ਘੱਟ ਲਗਾਈ ਹੈ। ਤੇ ਲਗਾਈ ਕਿਹਨੇ ਹੈ? ਮੁਲਾਜ਼ਮਾਂ ਨੇ ਲਗਾਈ ਹੈ ਨਾ, ਮੁਲਾਜ਼ਮਾਂ ਨੇ ਲਗਾਈ ਹੈ। ਜਿੱਥੇ 100 ਕਹਿਣਾ ਸੀ 200 ਕਹਿ ਦਿੰਦੇ, ਅਸੀਂ ਭਰਨੀ ਸੀ, ਅਸੀਂ ਫੀਸ ਹੀ ਭਰਨੀ ਸੀਗੀ।
ਆਪਾਂ ਕਿਉਂ ਧਰਨਾ ਲਗਾਇਆ ਗਿਆ ਹੈ?
ਦੇਖੋ, ਧਰਨੇ ਦਾ ਕਾਰਨ ਇਹੀ ਹੈ ਕਿ ਜਿਹੜਾ
ਕਾਗਜ਼ ਸਹੀ ਸੀ।
ਇਹਨਾਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਕਾਗਜ਼ ਸਹੀ ਹੈ, ਪਰ ਹੁਣ ਉਹ ਆਪਦੇ ਜਿਹੜੇ ਕਹਿਣੇ ਤੋਂ ਮੁੱਕਰ ਰਹੇ ਹੈ, ਕਿਉਂਕਿ ਸਾਨੂੰ ਕੋਈ ਵੀ ਤਸੱਲੀ ਬਖਸ਼ ਜਵਾਬ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਹੀਂ ਮਿਲਿਆ। ਇਹਦਾ ਮਤਲਬ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਮੁਲਾਜ਼ਮ ਹੈ, ਸਰਕਾਰ ਨਾਲ ਰਲ ਚੁੱਕੇ ਹੈ ਤੇ ਮੁਲਾਜ਼ਮ ਇਹ ਭੁੱਲ ਗਏ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ।
ਮੈਡਮ, ਆਪਾਂ ਦੁਬਾਰਾ ਤੋਂ ਜੇ ਗੱਲ ਕਰੀਏ ਕਿ ਮਤਲਬ ਇਲੈਕਸ਼ਨ ਜਿਹੜੇ ਮਲੋਟ ਦੇ ਵਿੱਚ ਹੋਣੇ ਸੀ, ਵਾਰਡ ਨੰਬਰ 12 ਦੇ ਵਿੱਚ ਐਮਸੀ ਇਲੈਕਸ਼ਨ ਹੋਣੇ ਸੀ ਪ੍ਰਧਾਨ ਜੀ ਦੇ ਜਾਣ ਤੋਂ ਬਾਅਦ, ਤਾਂ ਹੁਣ ਜਿਹੜਾ ਹੈ ਇਲੈਕਸ਼ਨ ਨਹੀਂ ਹੋਏ, ਕਾਰਨ ਕੀ ਹੋਇਆ? ਉਸ ਮੁੱਦੇ ਤੇ ਆਪਾਂ ਪੂਰੇ ਵਿਸਤਾਰਪੂਰਵਕ ਜਿਹੜਾ ਹੈਗਾ ਤੁਸੀਂ ਡਿਟੇਲ ਜਾਣਕਾਰੀ।
ਦੇਖੋ, ਕਾਰਨ ਇਹੀ ਹੈ, ਇਹਨਾਂ ਦੀ ਬੌਖਲਾਹਟ ਹੈ, ਇਹ ਹਾਰ ਰਹੇ ਸੀਗੇ, ਇਸ ਵਜ੍ਹਾ ਕਰਕੇ। ਦੇਖੋ, ਪੰਚਾਇਤੀ ਚੋਣਾਂ ਦੇ ਵਿੱਚ ਵੀ ਇਹਨਾਂ ਨੇ ਧੱਕਾ ਕੀਤਾ। ਕਿਉਂ ਕੀਤਾ? ਕਿਉਂਕਿ ਆਮ ਆਦਮੀ ਪਾਰਟੀ ਨੂੰ ਪਤਾ ਚੱਲ ਚੁੱਕਿਆ ਕਿ ਹੁਣ ਅਸੀਂ ਦੁਬਾਰਾ ਪੰਜਾਬ ਦੇ ਵਿੱਚ ਨਹੀਂ ਆਵਾਂਗੇ। ਜਿਹੜੇ ਅਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਅਸੀਂ ਪੂਰੇ ਤਾਂ ਕਰ ਨਹੀਂ ਸਕੇ। ਤੇ ਉਹੀ ਹਾਲ ਇੱਥੇ ਮਲੋਟ ਦੇ ਵਿੱਚ ਵਾਰਡ ਨੰਬਰ 12 'ਚ ਹੋਇਆ। ਇਹ ਇੱਥੋਂ ਹਾਰ ਰਹੇ ਸੀ। ਇਹਨਾਂ ਦੇ ਹਾਰ ਦਾ ਕਾਰਨ ਇਹਨਾਂ ਨੇ ਜਿਹੜੇ ਦੂਸਰੇ ਸਾਡੇ ਕੈਂਡੀਡੇਟ ਸਾਹਿਬਾਨ ਸੀ ਬਾਕੀ ਪਾਰਟੀਆਂ ਦੇ, ਉਹਨਾਂ ਦੇ ਕਾਗਜ਼ ਇਹਨਾਂ ਨੇ ਰੱਦ ਕੀਤੇ ਹੈ। ਇਹ ਕਾਰਨ ਸੀ।
ਬਹੁਤ ਛੋਟਾ ਇਲੈਕਸ਼ਨ ਹੈ ਜੀ, ਜੇ ਆਪਾਂ ਗੱਲ ਕਰੀਏ ਇੱਕ ਵਾਰਡ ਦੇ ਇਲੈਕਸ਼ਨ ਹੋਣਾ ਔਰ ਵਾਰਡ ਦੇ ਇਲੈਕਸ਼ਨ ਦੇ ਵਿੱਚ ਹੀ ਇਸ ਤਰ੍ਹਾਂ ਦੇ ਨਾਲ ਹੋਣਾ, ਤੁਸੀਂ ਸਮਝਦੇ ਹੋ ਕਿ ਇਦਾਂ ਹੋ ਸਕਦਾ ਹੈ ਜਿਸ ਤਰ੍ਹਾਂ ਅਧਿਕਾਰੀਆਂ ਦੇ ਵੱਲੋਂ ਵੀ ਪਹਿਲਾਂ ਸਾਰੀ ਗੱਲਬਾਤ ਦੱਸੀ ਜਾਂਦੀ ਹੈ ਕਿ ਕਿਸ ਤਰ੍ਹਾਂ ਇਲੈਕਸ਼ਨ ਹੋਣੇ ਆ, ਕੀ ਨਿਯਮ ਹੋਣੇ ਆ, ਕੀ ਪਹਿਲਾਂ ਜਾਣਕਾਰੀ ਨਹੀਂ ਦਿੱਤੀ ਗਈ ਸੀ, ਦੱਸਿਆ ਨਹੀਂ ਗਿਆ ਸੀ ਜਾਂ ਤੁਹਾਡੇ ਵੱਲੋਂ ਪੁੱਛਿਆ ਨਹੀਂ ਗਿਆ ਸੀ?
ਤੁਸੀਂ ਦੇਖੋ ਨਹੀਂ, ਦੇਖੋ, ਤੁਸੀਂ ਦੇਖੋ, ਤੁਸੀਂ ਕਿਹਾ ਵੀ ਬਿਲਕੁਲ ਛੋਟਾ ਜਿਹਾ ਇਹ ਇਲੈਕਸ਼ਨ ਹੈ। ਜਦੋਂ ਇਹ ਛੋਟੇ ਜਿਹੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਇਹ ਹਾਲ ਹੈ ਤੇ ਦੇਖੋ ਵੀ ਵੱਡੀਆਂ ਇਲੈਕਸ਼ਨਾਂ ਦੇ ਵਿੱਚ ਕੀ ਹੋਊਗਾ। ਇਹਦਾ ਮਤਲਬ ਇਹ ਇਸ ਛੋਟੇ ਜਿਹੇ ਇਲੈਕਸ਼ਨ ਤੋਂ ਇਹਨਾਂ ਨੂੰ ਰਿਜ਼ਲਟ ਪਤਾ ਲੱਗ ਗਿਆ ਕਿ ਅੱਗੇ ਆਉਣ ਵਾਲੀਆਂ 2027 ਦੇ ਵਿੱਚ ਸਾਡਾ ਰਿਜ਼ਲਟ ਕੀ ਆਉਣਾ ਹੈ। ਇਸ ਦੀ ਦੇਖੋ, ਛੋਟੇ ਜਿਹੇ ਇਲੈਕਸ਼ਨ ਨੂੰ ਹੀ ਇਹ ਐਡਾ ਵੱਡਾ ਮੁੱਦਾ ਬਣਾਈ ਬੈਠੇ ਆ। ਇਹਨਾਂ ਨੂੰ ਆਪਣੀ ਹਾਰ ਦਿਖਦੀ ਸੀਗੀ। ਔਰ ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਦੋਂ ਅਸੀਂ ਵੀ ਐਮਐਲਏ ਇਲੈਕਸ਼ਨ ਲੜਦੇ, ਸਾਨੂੰ ਆ ਕੇ ਦੱਸਿਆ ਜਾਂਦਾ ਕਿ ਕੀ ਪ੍ਰੋਟੋਕਾਲ ਹੈ, ਕਿੱਦਾਂ ਕਰਨਾ ਹੈ। ਬਿਲਕੁਲ ਇਹਨਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਸੀ। ਦੇਣੀ ਕਿਹਨੇ ਜਾਣਕਾਰੀ? ਮੁਲਾਜ਼ਮਾਂ ਨੇ। ਇਹਦਾ ਮਤਲਬ ਮੁਲਾਜ਼ਮ ਵੀ ਸਰਕਾਰ ਨਾਲ ਰਲ ਚੁੱਕੇ ਆ। ਮੁਲਾਜ਼ਮਾਂ ਦਾ ਪੋਲਿਟਿਕਸ ਦੇ ਨਾਲ ਕੀ ਲੈਣਾ ਦੇਣਾ ਹੈ? ਠੀਕ ਹੈ।
ਹੁਣ ਹੋਏਗਾ ਕੀ ਜੀ? ਕੀ ਇਲੈਕਸ਼ਨ ਹੋਣਗੇ ਜਾਂ ਨਹੀਂ ਹੋਣਗੇ? ਤੁਸੀਂ ਧਰਨਾ ਲਗਾਈ ਬੈਠੇ ਹੋ, ਧਰਨਾ ਤੁਸੀਂ ਚੱਕ ਲਓਗੇ?
ਕੀ ਮੰਗ ਰੱਖਦੇ ਹੋ ਤੁਸੀਂ?
ਕੀ ਮੰਗ ਕੀ ਹੈ ਤੁਹਾਡੀ? ਅਗਾਂਹ ਦਾ ਕੀ ਨਿਰਣਾ ਰਹੇਗਾ?
ਦੇਖੋ, ਸਾਡੀ ਮੰਗ ਇਹੀ ਹੈ ਕਿ ਜਿਹੜੇ ਇਹਨਾਂ ਦੇ ਕਾਗਜ਼ ਰੱਦ ਕੀਤੇ, ਉਹ ਬਹਾਲ ਕੀਤੇ ਜਾਣ, ਲੜਾਈ ਇਹਨਾਂ ਨੂੰ ਲੜਨ ਦਿੱਤੀ ਜਾਵੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਨਹੀਂ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਲਗਾਵਾਂਗੇ।
ਤਾਂ ਜਿਨ੍ਹਾਂ ਦੇ ਕਾਗਜ਼ ਹੀ ਰੱਦ ਹੋ ਗਏ, ਕੀ ਵਾਪਸ ਤੁਹਾਨੂੰ ਲੱਗਦਾ ਹੈ ਕਿ ਪ੍ਰਸ਼ਾਸਨ ਉਸ ਨੂੰ ਵਾਪਸ ਲੈ ਕੇ
ਅਸੀਂ ਉਸੇ ਵਜ੍ਹਾ ਕਰਕੇ ਹੀ ਧਰਨਾ ਦੇ ਰਹੇ ਹਾਂ ਕਿ ਹੋ ਸਕਦਾ ਹੈ ਸਰਕਾਰ ਦੀ ਕੰਨ ਦੇ ਉੱਤੇ ਥੋੜੀ ਜਿਹੀ ਜੂੰ ਸਰਕ ਜਾਵੇ ਤੇ ਉਹਨਾਂ ਨੂੰ ਕੁਝ ਦਿਖ ਜਾਵੇ, ਸ਼ੀਸ਼ਾ ਦਿਖ ਜਾਵੇ। ਪਰ ਕੋਈ ਗੱਲ ਨਹੀਂ, ਅਸੀਂ ਲਗਾਤਾਰ ਅਸੀਂ ਆਪਣੇ ਕੈਂਡੀਡੇਟ ਸਾਹਿਬਾਨ ਸਰਦਾਰ ਕੁਲਵੰਤ ਸਿੰਘ ਜੀ ਮੱਕੜ ਵੀ ਸਾਡੇ ਨਾਲ ਬੈਠੇ ਆ, ਇਹਨਾਂ ਦੇ ਲਈ ਬੈਠੇ ਆ, ਬੈਠੇ ਰਵਾਂਗੇ ਧਰਨੇ ਤੇ। ਅਗਰ ਨਹੀਂ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਲਗਾਵਾਂਗੇ।
Thank you.
ਤੁਹਾਡੇ ਕਾਗਜ਼ ਚੈੱਕ ਕਰਦੇ ਆ। ਸਾਨੂੰ ਕਹਿੰਦੇ ਤੁਹਾਡੇ ਕੋਈ ਮਾੜੇ ਮੋਟੇ ਸਾਈਨ ਰਹਿੰਦੇ ਹੈਗੇ ਆ, ਤੁਹਾਨੂੰ ਕਿਸੇ ਵੀ ਪਾਰਟੀ ਨੂੰ ਇਤਰਾਜ਼ ਤਾਂ ਨਹੀਂ ਹੈ ਜੇ ਮੈਂ ਸਹੀ ਕਰਵਾ ਦਿਆਂ? ਅਸੀਂ ਕਹੀ ਸਾਨੂੰ ਸਾਰੇ ਬੋਲੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅਕਾਲੀ ਵੀ, ਕਾਂਗਰਸੀ, ਆਮ ਆਦਮੀ ਪਾਰਟੀ ਵਾਲੇ ਸਾਰੇ ਸੀਗੇ, ਬੀਜੇਪੀ ਵਾਲੇ ਵੀ ਸੀਗੇ। ਉਹ ਕਹਿੰਦੇ ਨੇ ਬੀਜੇਪੀ ਵਾਲੀ ਦੀ ਪਾਰਟੀ ਦੇ ਵਿੱਚ ਨਾ 100 ਰੁਪਏ ਦੀ ਰਸੀਦ ਨਹੀਂ ਲੱਗੀ ਗਈ, ਅਸੀਂ ਇਹਦੀ ਫਾਈਲ ਰੱਦ ਕਰਦੇ ਹਾਂ। ਅਸੀਂ ਕਹੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਾਰੀਆਂ ਪਾਰਟੀਆਂ ਨੇ ਕਿਹਾ, ਅਕਾਲੀ ਦਲ ਨੇ ਵੀ ਕਿਹਾ ਔਰ ਅਸੀਂ ਕਾਂਗਰਸ ਵਾਲਿਆਂ ਨੇ ਵੀ ਕਿਹਾ, ਝਾੜੂ ਵਾਲਿਆਂ ਨੇ ਵੀ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੁਸੀਂ ਇਹਨੂੰ ਟਿਕਟ ਦੇ ਦਿਓ ਬੀਜੇਪੀ ਵਾਲਿਆਂ ਨੂੰ, 100 ਰੁਪਏ ਰਸੀਦ ਹੈ ਨਹੀਂ, ਕੋਈ ਜੁਰਮਾਨਾ ਲਾ ਕੇ ਤੁਸੀਂ, ਸਾਨੂੰ ਇਤਰਾਜ਼ ਨਹੀਂ ਹੈ, ਤੁਸੀਂ ਦੇ ਦਿਓ। ਉਹ ਕਹਿ ਰਹੇ ਨਹੀਂ ਜੀ, ਅਸੀਂ ਇਹ ਕਾਨੂੰਨ ਦੀ ਉਲੰਘਣਾ ਨਹੀਂ ਕਰ ਸਕਦੇ, ਇਹ 100 ਰੁਪਏ ਦੀ ਪਰਚੀ ਜ਼ਰੂਰੀ ਹੁੰਦੀ ਹੈ। ਉਹਨਾਂ ਨੇ ਬਕਾਇਦਾ ਕਿਹਾ ਸਾਨੂੰ ਕਿ 100 ਰੁਪਏ ਦੀ ਪਰਚੀ ਜ਼ਰੂਰੀ ਹੁੰਦੀ ਹੈ। ਚਲੋ ਜੀ, ਅਸੀਂ ਰਿਕੁਐਸਟ ਕੀਤੀ, ਨਹੀਂ ਮੰਨੇ। ਕਹਿੰਦੇ ਤੁਹਾਡੀਆਂ ਫਾਈਲਾਂ ਸਹੀ ਹੈ ਚਾਰ, ਤੁਸੀਂ ਚਲੇ ਜਾਓ ਤੇ 3 ਵਜੇ ਆ ਕੇ ਤੁਸੀਂ ਆਪਦਾ ਸਿੰਬਲ ਨਿਸ਼ਾਨ ਲੈ ਜਾਓ, ਤਾਂ ਤੁਸੀਂ ਆਪਦੇ ਜੋ ਵੀ ਪੋਸਟਰ ਛਪਾਣੇ ਛਪਵਾ ਲਓ। ਐਸਡੀਐਮ ਸਾਹਿਬ ਨੇ ਸਾਨੂੰ ਖੁਦ ਕਿਹਾ ਔਰ ਚਾਹ ਪਾਣੀ ਪੀਣਾ ਪੀਣਾ ਬੈਠੋ, ਬੜੇ ਪਿਆਰ ਦੇ ਨਾਲ ਕਿਹਾ ਸਾਨੂੰ, ਤੁਸੀਂ 3 ਵਜੇ ਆ ਕੇ ਆਪਣਾ ਲੈ ਜਾਓ। 3 ਵਜੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ, ਸਾਨੂੰ ਕਹਿੰਦੇ ਰੁਕ ਜਾਓ ਜੀ, ਅੱਧਾ ਘੰਟਾ ਰੁਕ ਜਾਓ। ਇੱਕ ਹੋਰ ਆ ਜੀ, 300 ਵਾਰਡ ਦੀ ਤੇ 300 ਨਾ ਇੱਥੇ ਵੋਟਰ ਦੀ ਸੂਚੀ ਬਣੀ ਹੋਈ ਅਲੱਗ, ਇੱਕ ਸਾਨੂੰ ਉਹ ਵੀ ਨਹੀਂ ਦਿੱਤੀ ਇਹਨਾਂ ਨੇ। ਅਸੀਂ ਕਿਹਾ ਇਲੈਕਸ਼ਨ ਹੈਗੇ ਆ, ਸਾਨੂੰ 300 ਵੋਟ ਜਿਹੜੀ ਵਾਰਡ ਦੀ ਬਣਾਈ ਹੈ, ਸਾਨੂੰ ਉਹਦੀ ਦਿਓ, ਸਾਨੂੰ ਸੂਚੀ ਦਿਓ। ਉਹਨਾਂ ਨੇ ਬਿਲਕੁਲ ਨਹੀਂ ਦਿੱਤੀ, ਅਜੇ ਤੱਕ ਨਹੀਂ ਦਿੱਤੀ ਸਾਨੂੰ ਇਲੈਕਸ਼ਨ। ਔਰ ਉਸ ਤੋਂ ਬਾਅਦ ਸਾਡਾ ਫੋਨ ਹੀ ਨਹੀਂ ਚੱਕਿਆ ਐਸਡੀਐਮ ਸਾਹਿਬ ਨੇ, ਉਸ ਤੋਂ ਬਾਅਦ ਫੋਨ ਨਹੀਂ ਚੱਕਿਆ, ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਬਾਹਰ ਲਿਖ ਕੇ ਲਾਤਾ ਤੁਸੀਂ 200 ਦੀ ਪਰਚੀ ਲਗਾਣੀ ਸੀ, ਜਿਹੜਾ ਕਿ ਸਾਨੂੰ ਪਹਿਲਾਂ 100 ਰੁਪਏ ਦੀ ਕਹੀ ਗਈ ਹੈ। ਸਾਨੂੰ 100 ਰੁਪਏ ਦੀ ਪਰਚੀ ਕਹਿ ਗਈ, ਅਸੀਂ ਫਾਈਲ ਭਰੀ ਹੈ। ਉਹ ਵਕੀਲ ਸਾਹਿਬ ਨੇ ਸਾਡੀ ਫਾਈਲ ਭਰੀ ਹੈ, ਅਸੀਂ ਖੁਦ ਨਹੀਂ ਭਰੀ। ਔਰ ਐਸਡੀਐਮ ਦਫ਼ਤਰ ਦੀ ਪਰਚੀ 100 ਰੁਪਏ ਦੀ ਲੈ ਕੇ ਆਇਆ, ਉਹ ਕਹਿ ਸਕਦੇ ਸਾਨੂੰ ਭਾਈ ਤੁਸੀਂ ਪਰਚੀ 200 ਰੁਪਏ ਦੀ ਲੈ ਲਓ, ਅਸੀਂ 200 ਦੀ ਲੈ ਲੈਂਦੇ। ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਗਿਆ ਜੀ ਇਹ। ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਡਾ ਮਨ ਤਾਂ ਦੁਖਿਆ ਹੋਵੇਗਾ, ਤੇ ਹੁਣ ਤੁਸੀਂ ਕਰੋਗੇ ਕੀ? ਕੀ ਹੱਲ ਕੀ ਲੱਭਦੇ ਇਸ ਗੱਲ ਦਾ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਲੋਕਤੰਤਰ ਦਾ ਘਾਣ ਹੋਇਆ, ਅਸੀਂ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ। ਜਿੱਤ ਹਾਰ ਤਾਂ ਅਲੱਗ ਚੀਜ਼ ਆ, ਹਰ ਪਾਰਟੀ ਇਲੈਕਸ਼ਨ ਲੜਦੀ ਆ, ਸਾਨੂੰ ਇਨਸਾਫ ਦਿੱਤਾ ਜਾਵੇ।
ਪਰ ਅਫੀਸ਼ੀਅਲ ਤਾਂ ਹਾਲੇ ਤੱਕ ਅਨਾਉਂਸਮੈਂਟ ਹੋਈ ਨਹੀਂ ਕਿ ਉਹ ਜਿੱਤ ਚੁੱਕੇ ਆ ਜਾਂ ਨਹੀਂ ਜਿੱਤੇ ਸੀ।
ਦੇਖੋ ਜੀ, ਉਹ ਸਰਕਾਰ ਉਹਨਾਂ ਦੀ ਜੋ ਮਰਜ਼ੀ ਕਰ ਸਕਦੀ ਹੈ ਜੀ ਉਹ।
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਅੱਜ ਗਰੋਵਰ ਸਾਹਿਬ, ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਕੀ ਕਾਰਨ ਹੈ?
ਦੇਖੋ, ਕੱਲ ਦਾ ਦਿਨ ਜਿਹੜਾ ਮਲੋਟ ਸ਼ਹਿਰ ਲਈ ਕਾਲੇ ਦਿਨ ਵਜੋਂ ਮਨਾਇਆ ਜਾਵੇਗਾ। ਕੱਲ ਆਮ ਆਦਮੀ ਪਾਰਟੀ ਨੇ ਸਾਰੀਆਂ ਸਿਆਸੀ ਪਾਰਟੀ ਦੇ ਕਾਗਜ਼ ਰੱਦ ਕਰਵਾ ਕੇ ਇਹ ਸਾਬਤ ਕਰਤਾ ਹੈ ਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਉਹਨਾਂ ਨੂੰ ਇਸ ਗੱਲ ਦਾ ਇਲਮ ਹੋ ਚੁੱਕਿਆ ਸੀ ਕਿ ਸਾਡੀ ਇਸ ਜਗ੍ਹਾ ਤੇ ਜ਼ਮਾਨਤ ਬਚਾਉਣੀ ਬਹੁਤ ਔਖੀ ਹੈ। ਉਹਨਾਂ ਨੇ ਸਾਰੀਆਂ ਸਿਆਸੀ ਪਾਰਟੀਆਂ ਦੇ ਕਾਗਜ਼ ਰੱਦ ਕਰਵਾ ਕੇ ਆਪ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ, ਉਹਨੂੰ ਜਿਹੜਾ ਇਹ ਚੋਣ ਜਿਤਾ ਲਈ। ਇਸ ਕਰਕੇ ਸਾਬਤ ਹੁੰਦਾ ਹੈ ਕਿ ਭਗਵੰਤ ਸਿੰਘ ਮਾਨ ਦੀ ਜਿਹੜੀ 3 ਸਾਲ ਦੀ ਸਰਕਾਰ ਹੈ, ਉਹ ਫੇਲਿਅਰ ਸਾਬਤ ਹੋਈ ਹੈ। ਕੱਲ ਦਾ ਦਿਨ ਲੋਕਤੰਤਰ ਦਾ ਘਾਣ, ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ ਹੈ ਔਰ ਇਸ ਕਰਕੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਅੱਜ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ ਔਰ ਅਸੀਂ ਪੁਰਜ਼ੋਰ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹ ਜਿਹੜੇ ਇਹਨਾਂ ਨੇ ਕਾਗਜ਼ ਰੱਦ ਕੀਤੇ ਨੇ, ਉਹ ਕਾਗਜ਼ ਬਹਾਲ ਕੀਤੇ ਜਾਣ ਔਰ ਦੁੱਧ ਦੇ ਦੁੱਧ ਦਾ ਪਾਣੀ ਹੋਏ। ਜਿਹੜਾ ਉਮੀਦਵਾਰ ਜਿੱਤੇ, ਉਹ ਲੋਕਾਂ ਦਾ ਫਤਵਾ ਲੈ ਕੇ ਉਮੀਦਵਾਰ ਜਿੱਤੇ, ਨਾ ਕਿ ਸਰਕਾਰ ਦੇ ਡੰਡਾ ਤੰਤਰ ਨਾਲ ਉਮੀਦਵਾਰ ਜਿੱਤੇ। ਸੋ ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ, ਕਿਉਂਕਿ ਮੌਸਮ, ਪੈਸਾ, ਵਕਤ ਤੇ ਸਰਕਾਰਾਂ ਇਹ ਆਉਣੀਆਂ ਜਾਣੀਆਂ। ਅਫਸਰ ਬਨਾਮ ਆਮ ਆਦਮੀ ਪਾਰਟੀ ਬਣ ਕੇ ਕੰਮ ਨਾ ਕਰਨ, ਅਫਸਰ ਬਨਾਮ ਭਗਵੰਤ ਸਿੰਘ ਮਾਨ ਬਣ ਕੇ ਕੰਮ ਨਾ ਕਰਨ, ਨਹੀਂ ਤਾਂ ਇਹਨਾਂ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਦੇ ਮੰਤਰੀ ਕੁਰੀਤੀਆਂ ਕਰ ਰਹੇ ਨੇ, ਪੰਜਾਬ ਨਾਲ ਜ਼ਬਰ ਜ਼ੁਲਮ ਤੇ ਤਸ਼ੱਦਦ ਕਰ ਰਹੇ ਨੇ, ਉਹ ਇਹਨਾਂ ਅਫਸਰਾਂ ਨੂੰ ਵੀ ਕਟਹਿਰੇ ਵਿੱਚ ਖੜ ਕੇ ਜਵਾਬ ਦੇਣਾ ਪਵੇ।
ਅਗਲੀ ਰਣਨੀਤੀ ਕੀ ਹੋ ਸਕਦੀ ਜੇ ਤੁਹਾਡੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ ਉਹਨਾਂ ਦੇ?
ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਇਸ ਜਿਹੜੇ ਮਿਸ਼ਨ ਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਸਾਡੇ ਜਿਹੜੇ ਹੋਰ ਤੇਵਰ ਜਿਹੜੇ ਤਿੱਖੇ ਹੋਣਗੇ। ਅੱਜ ਸ਼ਹਿਰ ਦੇ ਵਿੱਚ ਇੰਨਾ ਗਮਗੀਨ ਮਾਹੌਲ ਹੈ, ਸ਼ਹਿਰ 'ਚ ਇੰਨਾ ਰੋਸ਼ ਪਾਇਆ ਜਾ ਰਿਹਾ ਹੈ ਕਿ ਸ਼ਹਿਰ ਦੇ ਲੋਕ ਸਾਨੂੰ ਕਾਲ ਕਰ ਰਹੇ ਨੇ ਵੀ ਤੁਸੀਂ ਇੱਕ ਵਾਰੀ ਆਵਾਜ਼ ਦਿਓ। ਮਲੋਟ ਦਾ ਆਵਾਮ ਬਾਜ਼ਾਰ ਬੰਦ ਕਰਨ ਨੂੰ ਤਿਆਰ ਬਰ ਤਿਆਰ ਬੈਠਾ, ਪਰ ਅਸੀਂ ਬਾਜ਼ਾਰ ਵਾਸੀਆਂ ਨੂੰ ਇਹ ਗੱਲ ਕਹੀ ਵੀ ਇੱਕ ਵਾਰੀ ਅਸੀਂ ਆਪਦਾ ਰੋਸ ਮੁਜ਼ਾਹਰਾ ਕਰਦੇ ਹਾਂ। ਜੇ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਮੰਨੀ, ਭਗਵੰਤ ਸਿੰਘ ਮਾਨ ਨੇ ਸਾਡੀ ਗੱਲ ਨਾ ਮੰਨੀ, ਜੇ ਮੈਡਮ ਬਲਜੀਤ ਕੌਰ ਦੀ ਜਿਹੜੀ ਆਵਾਜ਼, ਸਾਡੀ ਆਵਾਜ਼ ਉਹਦੇ ਕੰਨਾਂ ਤੱਕ ਨਾ ਪਹੁੰਚੀ, ਫਿਰ ਸਾਡੇ ਤੇਵਰ ਹੋਰ ਵੀ ਤਿੱਖੇ ਹੋ ਜਾਣਗੇ।
ਧੰਨਵਾਦ।